ਬੰਦਾ ਰੱਖਣ ਦਾ ਸਾਨੂੰ ਜੀ ਰੋਲਾ ਤੇ ਕਾਹਦਾ ਆਪਣੇ ਮਰਜ਼ੀ ਨਾਲ ਬੰਦਾ ਰਹਿਣਾ ਤੁਸੀਂ ਬਿਆਨ ਦੇ ਅੱਗੇ ਲੈੜੇ ਦੇਖੋ ਉਹ ਸਭ ਕੋ ਦੱਸੀ ਜਾਣ ਰਿਹਾ ਮੈਂ ਕਿ 7000 ਰੁਪਏ ਮਹੀਨਾ ਹੋਈ ਤਨਖਾਹ ਤੇ ਆਪਣੀ ਮਰਜ਼ੀ ਨਾਲ ਰਹਿੰਦਾ ਵਾ ਹਲੇ ਵੀ ਤੇਰੇ ਸਾਹਮਣੇ ਤੁਸੀਂ ਬੰਦਨ ਬੇਸ਼ੱਕ ਲੈ ਕੇ ਪੁੱਛ ਲੋ ਜਿੱਦਾਂ ਮਰਜ਼ੀ ਜੇ ਇਹਦਾ ਦਿਲ ਮੰਨਦਾ ਤੇ ਰੋਗ ਨਹੀਂ ਦਾ ਜੋ ਜੇ ਕੋਈ ਕਹਿੰਦਾ ਉਹ ਕਹਦਾ ਦਿੱਤੀ ਦੀ ਹੈ ਕਿਥੋਂ ਆਇਆ ਤੇ ਕਿੰਨੇ ਉਹਦੇ ਸਭ ਕੁਝ ਦੱਸਣੇ ਬਿਲਕੁਲ ਸਹੀ ਬੰਦਾ ਦਾ ਫਤਿਹਵਾਨ ਦਾ ਬੰਦਾ ਮੈਨੂੰ ਪਤਾ ਨਹੀਂ ਕਿੱਦੇ ਗੁਜਰਾਉਂ ਰਹਿੰਦਾ ਸੀ ਕਿੱਦੇ ਕਿੱਥੇ ਪਤਾ ਨਹੀਂ ਕਿਸੇ ਕੋਈ ਤਲਾਸ਼ ਦਿੱਤੀ ਥਾਣੇ ਜਾਂ ਤਲਾਸ਼ ਤਾਂ ਨਹੀਂ ਦਿੱਤੀ ਪਰ ਤਲਾਸ਼ ਤਾਂ ਆ ਦੇ ਦਿੰਦੇ ਸੀ ਕਿ ਜੇ ਕੋਈ ਬੰਦਾ ਹੋਰ ਕੋ ਮੈਂਟਲ ਤੌਰ ਤੇ ਬੰਦਾ ਬਿਲਕੁਲ ਸਹੀ ਬਿਆਨ ਤੁਹਾਡੇ ਸਾਹਮਣੇ ਦੇਈ ਜਾਂਦੇ ਉਹ ਪਾਲੀ ਬੰਦਾ ਕਹਿੰਦਾ ਉਹ ਤਾਂ ਨਹੀਂ ਮੇਰਾ ਬੰਦਾ ਉਹ ਤਾਂ ਮੇਰਾ ਨਹੀਂ ਮੇਰੇ ਦੇ ਕੋ ਆ ਬੰਦਾ ਉਹ ਨੂੰ 9 ਮਹੀਨਾ ਵੀ ਨਹੀਂ ਹੋਇਆ ਕੋਈ ਵੀ ਬੰਦਾ ਰੱਖਦੇ ਆ ਨਾ ਕੰਸ ਹਰਮ ਕੰਸ ਕਹਾ ਘਰ ਆਣੇ ਵਾਲੇ ਦੂਰ ਨੇਪਾਲ ਦਾ नेपाल का।, कितनी हो गया का बहुत देर, देर।, देर। हाँ। बहुत देर बहुत देर, पैसे, पैसे नहीं मिलता है खाना देते दे हाँ मार रहा मार रहा ਅਮ ਫੈਜ਼ਾ ਦੱਸਣਾ ਨਹੀਂ ਦਿੱਤੇ ਹਾਂ ਜੀ ਸਿੰਘਾ ਜੀ ਜੀ ਕਿੱਥੇ ਤੇ ਰਹਿਣ ਵਾਲਾ ਮੇਰਾ ਪਿੰਡ ਫਧਿਆ ਦਾ ਗੁੰਦਵਾਲਾ ਸਾਹਿਬ ਦੇ ਲਾਗੇ ਰਹਿਣ ਵਾਲਾ ਐਸੇ ਮਹੀਨਾ ਹੋ ਗਿਆ ਮੈਂ ਆਦੀ ਮਰਜ਼ੀ ਨਾਲ ਐਸੇ ਕੰਮ ਕਰਦਾ ਨਵੇਂ 7000 ਰੁਪਏ ਤਨਖਾਹ ਕੀਤੀ ਹੈ 15 ਦਾ ਲਾ ਲਓ ਪਹਿਲਾਂ ਕਿੱਥੇ ਪਹਿਲਾਂ ਤਾਂ ਮੈਂ ਤਰਨਤਾਰ ਵਿਨਨਾਂ ਉੱਥੇ ਕੰਮ ਕਰਦਾ ਉੱਥੋਂ ਬਾਅਦ ਇੱਥੇ ਆ ਗਿਆ ਤੇ ਇੱਥੇ ਬਾਅਦ ਸਿੱਧਾ ਇੱਥੇ ਐ ਮਹੀਨਾ ਹੋ ਗਿਆ ਮਨਵਾਏ ਮੈਂ ਜਿਆਦਾ ਟਾਈਮ ਨਹੀਂ ਆਇਆ ਪਾਜੀ ਮੇਰਾ ਨਾਮ ਜਗਰੂਪ ਸਿੰਘ ਆ ਸਾਡੀ ਸੰਸਥਾ ਬਾਬਾ ਫਤਿਹ ਸਿੰਘ ਦਾ ਨਾਥ ਆਸ਼ਰਮ ਕਿਉਂਕਿ ਇਹ ਪਾਜੀ ਅੱਗੇ ਵੀ ਇਹਨਾਂ ਕੋ ਪਿਛਲੇ ਦਿਨੀ ਬੰਦਾ ਛਡਾ ਖੜਿਆ ਸਾਡੇ ਕੋ ਲਿਖਤੀ ਪਿਆ ਵਾ ਦੂਜੀ ਸੰਸਥਾ ਨੇ ਤੇਰਾ ਆਸਰਾ ਸੁਸਾਇਟੀ ਨੇ ਸਾਡੇ ਕੋ ਲਿਖਤੀ ਪਿਆ ਵਾ ਕਿ ਜੇ ਸਾਡੇ ਕੋਲ ਚੋਕ ਤੇ ਬੰਦਾ ਲਾਭ ਤਾਂ ਸਾਡੇ ਕੋ ਕਾਨੂੰਨੀ ਕਾਰਵਾਈ ਕਰ ਦਿਓ ਉਹਨਾਂ ਕਾਨੂੰਨੀ ਕਾਰਵਾਈ ਨਹੀਂ ਕੀਤੀ ਅੱਜ ਫਿਰ ਇਹਨਾਂ ਕੋ ਤਿੰਨ ਬੰਦੇ ਬਰਾਮਦ ਹੋ ਗਏ ਆ ਜਿਹੜਾ ਪੰਜਾਬੀ ਬੰਦਾ ਵਾ ਉਹ ਕਹਿੰਦਾ ਵਾ ਮੈਂ ਮਤਲਬ ਮੈਂ ਮਰਜ਼ੀਆਂ ਰਹਿ ਰਿਆਂ ਇੱਕ ਘੰਟੇ ਬਾਅਦ ਇਹਨੂੰ ਦੇ ਦੋ ਇਹੋ ਬੰਦਾ ਬੋਲੂਗਾ ਮੇਰੇ ਨਾਲ ਕੀ ਕੀ ਕਰਦੇ ਆ ਜਿਹੜਾ ਨੇਪਾਲੀ ਆਣ ਤੁਹਾਡੇ ਸਾਹਮਣੇ ਵੇਖ ਲਓ ਕਿ ਅੰਦਰ ਉਹਨਾਂ ਵਾੜ ਲਿਆ ਕਿਦਾਂ ਹੜਾਤਾ ਚ ਵੜ ਰਿਹਾ ਜੇ ਤੇ ਇਹਨਾਂ ਬੰਦੇ ਤਿੰਨੇ ਦੇ ਦੇ ਠੀਕ ਆ ਨਾਲ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਵਾਂ ਪਰ ਦੋ ਬੰਦੇ ਨਜ਼ਰ ਆਉਂਦੇ ਤੀਜੇ ਕਿੱਥੇ ਤੀਜੇ ਬੰਦੇ ਦੀ ਗੱਲ ਚੱਲਦੀ ਪਈ ਆ ਦੇ ਦੇਣਗੇ ਠੀਕ ਆ ਨਹੀਂ ਤੇ ਸਾਡੇ ਕੋਲ ਬਗੈਧਾ ਪ੍ਰੂਫ ਹੈ ਗਿਆ ਬਾਅਦ ਵਿੱਚ ਪ੍ਰੂਫ ਜੰਤ ਕਰਦਾਂਗੇ ਉਹ ਬੰਦਾ ਸਾਬਤ ਜੇ ਮੰਨ ਲਓ ਤੁਸੀਂ ਬੰਦੇ ਲੈ ਜਾਓਗੇ ਕੀ ਕਰੂਗਾ ਇਹਨਾਂ ਬ ਇਹ ਵੀ ਬੰਦੇ ਘਰ ਜਾਣਗੇ ਇਹਨਾਂ ਦੇ ਮਹੀਨੇ ਤੱਕ ਘਰ ਲਵ ਜਾਣੇ ਆ ਜੰਦ ਜੀ ਈਸ਼ਵਰ ਜੀ ਕੀ ਕਰਨਾ ਅਸੀਂ ਆਣ ਕੇ ਵੇਖਿਆ ਜੀ ਇੱਕ ਮਿੰਟ ਵੇਟ ਕਰੋ ਅਸੀਂ ਗੁਜਰਾਂ ਦੇ ਡੇਰੇ ਤੇ ਆਏ ਇੱਥੇ ਆਣ ਕੇ ਵੇਖਿਆ ਦੋ ਬੰਦੇ ਇੱਕ ਮਨਜੀਤ ਸਿੰਘ ਆ ਤੇ ਇੱਕ ਮੁੰਡਾ ਕਾਂਸਰ ਰਾਜ ਇਹ ਦੋਵੇਂ ਬੰਦੇ ਆ ਕਾਂਸਰ ਰਾਜ ਨੂੰ ਬੀਬੀ ਨੇ ਨਾ ਅੰਦਰ ਵੜ ਲਿਆ ਚਟਚਾ ਤੇ ਪਿਆਰ ਮੁਹੱਬਤ ਨਾਲ ਇਹਨੂੰ ਸੈਟਪਾ ਖਲਾ ਕੇ ਬਾਹਰ ਲਿਆਏ ਆ ਉਸ ਬੰਦੇ ਨੂੰ ਪੁੱਛਿਆ ਕਾਂਸਰ ਰਾਜ ਨੂੰ ਵੀ ਤੈਨੂੰ ਕੋਈ ਪੈਸਾ ਦਿੰਦੇ ਹੋ ਆਂ ਦਾ ਮੈਨੂੰ ਪੈਸਾ ਨਹੀਂ ਦਿੰਦੇ ਮੈਨੂੰ ਰੋਟੀ ਪਾਣੀ ਜ਼ਰੂਰ ਖਵਾਉਂਦੇ ਆ ਤੇ ਮੈਂ ਰੋਟੀ ਪਾਣੀ ਤੇ ਮੈਨੂੰ ਕੋਈ ਪੈਸਾ ਨਹੀਂ ਦਿੰਦਾ ਇਹਨੂੰ ਪੁੱਛਿਆ ਕਿ ਕਿੰਨਾ ਚਿਰ ਹੋ ਗਿਆ ਹਾਂ ਦਾ ਕਾਫੀ ਥੇਰ ਦਾ ਇੱਥੇ ਰਹਿਣਾ ਇਹ ਨਹੀਂ ਪਤਾ ਵੀ ਸਾਲ ਹੋ ਗਿਆ ਜਾਂ 2 ਸਾਲ ਹੋ ਗਏ ਆ ਇਹ ਤੇ ਇਹਨਾਂ ਨੂੰ ਪਤਾ ਆ ਮਨਜੀਤ ਸਿੰਘ ਨੂੰ ਪੁੱਛਿਆ ਇਹ ਵੀ ਕਹਿੰਦਾ ਵੀ ਮੈਨੂੰ ਮਹੀਨਾ ਕੋ ਹੋ ਗਿਆ ਇੱਥੇ ਆਏ ਨੂੰ ਇਹ ਹੈਗਾ ਫਤਿਹਾਂਬਾਦ ਦਾ ਵਾ ਸਾਨੂੰ ਨਹੀਂ ਪਤਾ ਮਹੀਨਾ ਹੋ ਗਿਆ ਜਾਂ ਡੇਢ ਹੋ ਗਿਆ ਹੋਵੇ ਜਾਂ ਮਹੀਨੇ ਦੇ ਕਰੀਬ ਲਾ ਲੋ ਹੁਣ ਇਹਨਾਂ ਨੂੰ ਅਸੀਂ ਦੋਵਾਂ ਪਾਰਟੀਆਂ ਦੋਵਾਂ ਜਵਾਨਾਂ ਨੂੰ ਐਸਚੂ ਕੋ ਲੈ ਕੇ ਚੱਲੇ ਉੱਥੇ ਜੋ ਬਣਦਾ ਹੋਊਗਾ ਨਿਆ ਇਹਨਾਂ ਨੂੰ ਦਿੱਤਾ ਜਾਊਗਾ ਜੇ ਕਾਰਵਾਈ ਕਰਨੀ ਹੋਗੀ ਤੇ ਕਾਰਵਾਈ ਕਰਦਾਂਗੇ ਨਾ